ਗਰੀਬ ਪਰਿਵਾਰ ਦੀ ਮਾਸੂਮ ਨਾਲ ਹੋਇਆ ਸੀ ਜ਼ਬਰ ਜਨਾਹ ਸਰਕਾਰੀ ਵਕੀਲ ਨੇ ਇਨਸਾਫ ਦਿਪਾਉਣ ਵਿੱਚ ਨਿਭਾਈ ਅਹਿਮ ਭੂਮਿਕਾ ਜਿਸ ਕਾਰਨ ਵਕੀਲ ਨੂੰ ਜੁਡੋ ਸੈਂਟਰ ਵੱਲੋਂ ਕੀਤਾ ਗਿਆ ਸਨਮਾਨਿਤ ਪੋਸਕੋ ਐਕਟ ਦੇ ਮਾਮਲੇ ਵਿੱਚ ਕੋਰਟ ਨੇ ਦੋਸ਼ੀ ਨੂੰ ਉਮਰ ਕੈਦ ਅਤੇ 3 ਲੱਖ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਪਾਕਸੋ ਐਕਟ ਦੇ ਮਾਮਲੇ ਦੀ ਸੁਣਵਾਈ ਕਰਦੇ ਹੋਏ ਵਧੀਕ ਸੈਸ਼ਨ ਜੱਜ ਬਲਜਿੰਦਰ ਸਿੱਧੂ ਦੀ ਅਦਾਲਤ ਨੇ ਦੋਸ਼ੀ ਨੂੰ ਮੌਤ ਤੱਕ ਉਮਰ ਕੈਦ ਦੀ ਸਜ਼ਾ ਸੁਣਾਈ ਅਤੇ 3 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। ਸਰਕਾਰੀ ਵਕੀਲ ਹਰਦੀਪ ਕੁਮਾਰ ਨੇ ਇਸ ਕੇਸ ਵਿੱਚ ਪਰਿਵਾਰ ਨੂੰ ਇਨਸਾਫ ਦੇ ਬਾਉਂਡ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਸ ਕਾਰਨ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਜੁਡੋ ਸੈਂਟਰ ਅਤੇ ਮਹਿਲਾ ਵਿੰਗ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਵਕੀਲ ਹਰਦੀਪ ਕੁਮਾਰ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਦੋਸ਼ੀ ਨੇ ਇੱਕ ਤੋਂ ਮਾਸੂਮ 2 ਸਾਲ ਦੀ ਬੱਚੀ ਨਾਲ ਬਲਾਤਕਾਰ ਕੀਤਾ ਸੀ ਦੋਸ਼ੀ ਅਭਿਸ਼ੇਕ ਵਿਰੁੱਧ 29 ਜੁਲਾਈ 2024 ਨੂੰ ਕੇਸ ਦਰਜ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ 26 ਸਤੰਬਰ 2024 ਨੂੰ ਅਦਾਲਤ ਵਿੱਚ ਮੁਕੱਦਮਾ ਸ਼ੁਰੂ ਹੋਇਆ ਜਿਸ ਤੋਂ ਬਾਅਦ ਜੱਜ ਨੇ 15 ਮਹੀਨਿਆਂ ਦੀ ਸੁਣਵਾਈ ਤੋਂ ਬਾਅਦ ਆਪਣਾ ਫੈਸਲਾ ਸੁਣਾਇਆ ਮੈਂ ਹਰਦੀਪ ਕੁਮਾਰ ਬਹੁਮਤਰਾ ਸਹਾਇਕ ਜ਼ਿਲ੍ਹਾ ਟਰਨਿੰਗ ਇਹ ਜਿਹੜਾ ਕੇਸ ਹੈ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਹੈ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਤੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਸੱਚੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਲਜਿੰਦਰ ਕੋ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸੱਚੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ ਵੋਸ਼ਨ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਬ ਦਿੱਤਾ ਗਿਆ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮਾਨਾ ਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਆ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜ਼ਿੰਦਗੀ ਦੀ ਸਜ਼ਾ ਜਿਵੇਂ நார்ਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਜਾਂ ਘਟ ਕੀਤਾ ਜਾਂਦਾ ਜਾਂ ਕੁਝ ਉਹਦੇ ਵਿੱਚ ਜੱਜ ਸਾਹਮਣੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ ਉਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀਂ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਸੇ ਧਾਰਾ 65 ਉਸ ਅਲਾਵਾ 6 ਪੋਕਸ ਐਕਟ ਉਹਦੇ ਤਹਿਤ ਜਿਹੜਾ ਸੀ ਇਹ ਮਾਮਲਾ ਜਿਹੜਾ ਸੀ ਦਰਜ ਹੋਇਆ ਸੀ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋਈ ਹੈ ਤੇ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰ ਉਹ ਕਿੱਦਾਂ ਐ ਇਨਸੀਡੈਂਟ ਹੋਇਆ ਸੀ ਜੀ ਆ ਉਹ ਕੋਈ ਜਿਸਾਂ ਅੱਜਕੱਲ ਜਿਹੜੇ ਫਾਸਟ ਫੂਡ ਦੀ ਰੇੜੀ ਜਾਂ ਜੂਸ ਵਗੈਰਾ ਦੀ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆਇਆ ਜਾਂ ਸੱਸ ਸੀ ਉਹ ਲੋਕਾਂ ਦੇ ਘਰ ਚ ਕੰਮ ਕਰਦੀ ਸੀ ਇਹ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਆ ਇਹਨੂੰ ਮੈਂ ਕੋਈ ਨਹੀਂ ਘਰ ਸਾਹਮਣਾ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੜਕੀ ਜਿਹੜੀ ਆ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਤੇ ਲੱਗ ਰਿਹਾ ਸੀਗਾ ਜਿਹੜਾ ਸਾਫ ਜ਼ਾਹਿਰ ਸੀ ਜਿਹੜਿਆ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਪਬਲਿਕ ਚ ਕੀ ਅਸੀਂ ਕੀ ਇਹਨੂੰ ਬਿਆਨ ਕਰੀਏ ਇਹ ਉਥੋਂ ਪਾ ਚੁੱਕਾ ਸੀਗਾ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗਲਤੀ ਹੈ ਉਸ ਤੋਂ ਇਲਾਵਾ ਕੋਈ ਵੀ ਅਸਧਿਕ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਉਹ ਪਜਾਕਿਸਤਾਨ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨਹੀਂ ਤੇ ਕੁਝ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਉਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹਦੇ ਹੋ ਉਹ ਕੋਈ ਤੇ ਪ੍ਰੂਵ ਨਹੀਂ ਕਰ ਸਕਿਆ ਆਪਣੇ ਕੇਸ ਨੂੰ ਤੇ ਸਰਕਾਰ ਨੇ ਬਹੁਤ ਹੀ ਸਚਜੇ ਢੰਗ ਨਾਲ ਪੁਲਿਸ ਦੀ ਵੀ ਕਾਰਵਾਈ ਬਹੁਤ ਵਧੀਆ ਰਹੀ ਜੋ ਸਾਹਮਣੇ ਵੀ ਨਿਆ ਜਿਹੜਾ ਹੈ ਉਹ ਬੱਚੇ ਨੇ ਦਿੱਤਾ। ਲੜਕੀ ਵੀ ਫਿਜ਼ੀਕਲੀ ਅਬਨਾਰਮਲ ਵੀ ਕੁਝ ਨਹੀਂ ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸੀ ਪਾਦੀ ਸੀ। ਤੇ ਇਨਿਕ ਕੋਈ ਔਕੜ ਆਈ ਕਿਉਂਕਿ ਇਹੋ ਜੇ ਕੇਸਾ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਇੱਕ ਤੇ ਗਰੀਬ ਪਰਿਵਾਰ ਨਾਲ ਸੰਬੰਧ ਅਸੀਂ ਤੇ ਦੂਜੇ ਉਹ ਵਕੀਲ ਵੀ ਨਹੀਂ ਸੀ ਕਰ ਸਕਦੇ ਤੁਸੀਂ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ। ਜੀ ਦੇਖੋ ਮੇਰਾ ਤਾਂ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਟੰਗਣਾ ਲੋਦੂ ਮੈਂ ਕੇ ਸਾਨੂੰ ਲੜਾ ਜੋ ਵੀ ਸਾਡੇ ਕੈਬਿਨਟਾਂ ਸੰਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਾਹੌਲ ਬਣ ਚੁੱਕੇ ਨੇ ਸਰਕਾਰ ਆ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਹ ਸੇਵਾਵਾਂ ਨਿਭਾ ਰਹੇ ਨੇ ਆਪਣੀ ਦਸਰੇ ਨੇ ਪੁਲਿਸ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਆ ਸੈਂਟੀਫਿਕਲੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਟ ਨੇ ਕੋਰਟ ਨੇ ਬਹੁਤ ਵਧੀਆ ਫਾਸਟ ਐਕਸਪੈਸ਼ਲ ਕੋਰਟਸ ਨੇ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਈ ਡੇ ਚਲਾ ਕੇ ਅਸੀਂ ਜਲਦੀ ਜਲਦੀ ਜਿਹੜਾ ਉਹਨੂੰ ਨਿਆਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਇਸ ਦੌਰਾਨ ਪ੍ਰੈਸ਼ਰ ਦੀ ਨਹੀਂ ਕੋਈ